ਸਭ ਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਭ ਨੂੰ ਮਹਾ ਸ਼ਿਵਰਾਤਰੀ ਦੇ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਅਸੀਂ ਸ਼ਿਵਰਾਤਰੀ ਦਾ ਮਹਾ ਉਤਸਵ ਮਨਾ ਰਹੇ ਹਾਂ। ਅੱਜ ਦੇ ਦਿਨ ਸ਼ਿਵਜੀ ਮਹਾਰਾਜ ਹਜ਼ਾਰਾਂ ਕਰੋੜਾਂ ਸੂਰਿਆਂ ਦੇ ਰੋਸ਼ਨੀ ਦੇ ਤਪ ਦੇ ਬਰਾਬਰ ਜਿਹੜੇ ਹੈ ਸ਼ਿਵ ਪਿੰਡੀ ਦੇ ਵਿੱਚ ਪ੍ਰਗਟ ਹੋਏ ਸੀਗੇ। ਇਹ ਸ਼ਿਵ ਔਰ ਸ਼ਕਤੀ ਦਾ ਮਿਲਾਨ ਹੈ। ਜਿਹੜੇ ਸ਼ਿਵ ਭਗਵਾਨ ਨੇ, ਉਹ ਤਿਆਗ ਦੀ ਮੂਰਤੀ ਨੇ, ਜਿਹੜੀ ਮਾਂ ਪਾਰਵਤੀ ਹੈ, ਉਹ ਮਿਲਾਨ ਦੀ ਮੂਰਤੀ ਹੈ। ਜਿਹੜੇ ਸ਼ਿਵ ਭਗਵਾਨ ਹੈ, ਇਹ ਤਿਆਗ ਔਰ ਵਿਰਾਗ 'ਚ ਵਿਸ਼ਵਾਸ ਰੱਖਦੇ ਆ। ਜਿਹੜੀ ਮਾਂ ਪਾਰਵਤੀ ਹੈ, ਇਹ ਮਿਲਾਨ 'ਚ ਔਰ ਸ੍ਰਿਸ਼ਟੀ ਦੀ ਉਤਪਤੀ ਦੇ ਵਿੱਚ ਜਿਹੜੀ ਹੈਗੀ ਆ, ਉਹਦੇ 'ਚ ਵਿਸ਼ਵਾਸ ਰੱਖਦੇ ਆ। ਇਹ ਜਿਹੜਾ ਤਿਉਹਾਰ ਹੈ, ਸਵਾਮੀ ਦੇ ਸਥਾਨ 'ਤੇ ਸਵੇਰ ਤੋਂ 4 ਵਜੇ ਤੋਂ ਰੁਦਰੀ ਅਭਿਸ਼ੇਕ ਦੇ ਅਭਿਸ਼ੇਕ ਨਾਲ ਜਿਹੜਾ ਹੈਗਾ ਸ਼ਿਵ ਜੀ ਦਾ ਪੂਜਨ ਕੀਤਾ ਜਾਂਦਾ ਹੈ ਅਤੇ ਸਵੇਰ ਤੋਂ ਹੀ ਜਿਹੜੀ ਸੰਗਤਾਂ ਹੈਗੀ ਆ, ਗੇਟ ਖੁੱਲ੍ਹਣ ਦੇ ਅਨੁਸਾਰ ਹੀ ਲੋਕ ਇੱਥੇ ਜਿਹੜੇ ਹੈਗਾ ਲਾਈਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਇਸ ਟਾਈਮ ਵੀ ਜਿਹੜੀ ਸੰਗਤ ਹੈ, ਬੜੀ ਧੂਮ ਧਾਮ ਦੇ ਨਾਲ ਜਿਹੜੀ ਆ ਰਹੀ ਹੈ। ਅਤੇ ਸਵਾਮੀ ਦਾ ਜਿਹੜਾ ਸਥਾਨ ਹੈ, ਇਹ ਕੈਲਾਸ਼ ਧਾਮ ਹੈ, ਜੋ ਭ੍ਰਿਗੂ ਜੀ ਦੁਆਰਾ ਇਹ ਵਰਣਨ ਕੀਤਾ ਗਿਆ ਕਿ ਸਵਾਮੀ ਜੀ ਮਹਾਰਾਜ ਇੱਥੇ ਰਹਿੰਦੇ ਸੀਗੇ, ਜਿਹੜੇ ਕਿ ਸਵੈਮ ਇਹ ਸ਼ਿਵ ਜੀ ਦਾ ਰੂਪ ਸੀਗੇ ਅਤੇ ਇਸ ਸਥਾਨ ਨੂੰ ਉਹਨਾਂ ਨੇ ਕੈਲਾਸ਼ ਧਾਮ ਦਾ ਜਿਹੜਾ ਹੈਗਾ ਨਾਮ ਦਿੱਤਾ ਸੀਗਾ। ਸੋ ਸਾਨੂੰ ਸਾਰਿਆਂ ਨੂੰ ਹੀ ਉਸ ਪਿਤਾ ਪਰਮੇਸ਼ਰ ਸ਼ਿਵ ਭਗਵਾਨ ਦੀ ਜਿਹੜੀ ਹੈ ਅਰਾਧਨਾ ਕਰਨੀ ਚਾਹੀਦੀ ਹੈ। ਜੀਵਨ ਦੇ ਵਿੱਚ ਅਗਰ ਕਲਿਆਣ ਹੈ ਤਾਂ ਸ਼ਿਵ ਭਗਵਾਨ ਦੇ ਨਾਮ ਦੇ ਜਪਣ ਨਾਲ ਹੀ ਹੈ, ਕਿਉਂਕਿ ਸ਼ਿਵ ਜੀ ਦੀ ਜਿਹੜੀ ਪੂਜਾ ਕੀਤੀ ਹੈ, ਜਦੋਂ ਰਾਮਚੰਦਰ ਜੀ ਨੇ ਰਮੇਸ਼ਵਰ ਦੇ ਵਿੱਚ ਲੰਕਾ 'ਤੇ ਚੜ੍ਹਾਈ ਕੀਤੀ ਹੈ ਤਾਂ ਉਹਨਾਂ ਨੇ ਸ਼ਿਵ ਭਗਵਾਨ ਦੀ ਜਿਹੜੀ ਹੈ ਪੂਜਾ ਕੀਤੀ ਹੈ ਅਤੇ ਕ੍ਰਿਸ਼ਨ ਭਗਵਾਨ ਜੀ ਨੇ ਕੁਰੂਕਸ਼ੇਤਰ ਦੇ ਵਿੱਚ ਮਹਾਭਾਰਤ ਦੇ ਦੌਰਾਨ ਵੀ ਸ਼ਿਵ ਭਗਵਾਨ ਦੀ ਆਰਾਧਨਾ ਕੀਤੀ ਹੈ, ਉਹਨਾਂ ਦਾ ਆਸ਼ੀਰਵਾਦ ਲੈ ਕੇ ਹੀ ਫਤਿਹ ਪ੍ਰਾਪਤ ਕੀਤੀ ਹੈ। ਸੋ ਮੇਰਾ ਸਭ ਨੂੰ ਇਹੀ ਹੈ ਕਿ ਅਸੀਂ ਭੋਲੇਨਾਥ ਦੇ ਹੀ ਸਮਰਨ ਕਰੀਏ, ਉਹਨਾਂ ਦਾ ਜਾਪ ਕਰੀਏ ਅਤੇ ਉਹਨਾਂ ਦੇ ਜਿਹੜਾ ਜਲ ਅਭਿਸ਼ੇਕ ਹੈ, ਜਿਹੜੀ ਸ਼ਿਵ ਜੀ ਦੀ ਪੂਜਾ ਹੈ, ਉਹ ਤਾਂ ਜਲ ਨਾਲ ਹੀ ਮੰਨੀ ਗਈ ਹੈ। ਬਾਕੀ ਆਪੋ ਆਪਣੀ ਭਾਵਨਾ ਹੈ ਕਿ ਜਿਵੇਂ ਕਿਸੇ ਨੂੰ ਚੰਗੀ ਲੱਗਦੀ ਆ, ਉਸ ਤਰ੍ਹਾਂ ਕਰਨੀ ਚਾਹੀਦੀ ਹੈ। ਸ਼ਿਵਰਾਤਰੀ ਉਤਸਵ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕ। ਦੇਖੋ ਜੀ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ, ਅਸੀਂ ਹਰੇਕ ਵਾਰੀ ਜੋ ਹੈ, ਹਰੇਕ ਜੋ ਸਾਡਾ ਬਜਟ ਹੈ, ਅਸੀਂ ਬਜਟ ਤੋਂ ਤਕਰੀਬਨ ਹਰੇਕ ਵਾਰੀ ਵੱਧ ਕੇ ਹੀ ਕਰਦੇ ਹਾਂ, ਪਰ ਸਾਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਜਦੋਂ ਸੰਗਤ ਵੱਧਦੀ ਹੈ ਕਿ ਅਸੀਂ ਥੋੜ੍ਹਾ ਕੁਛ ਘੱਟ ਕਰ ਰਹੇ ਹਾਂ। ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਵੱਧ ਤੋਂ ਵੱਧ ਇਸ ਸਥਾਨ 'ਤੇ ਜੋ ਸੰਗਤ ਆਉਂਦੀ ਹੈ, ਉਹਨੂੰ ਸਹੂਲਤ ਦਿੱਤੀ ਜਾਵੇ। ਚਰਨਾਮਤ ਵਗੈਰਾ ਜਾਂ ਗੰਨੇ ਦਾ ਰਸ ਜੋ ਹੈ ਸਵੇਰ ਤੋਂ ਸ਼ੁਰੂ ਹੋ ਜਾਂਦਾ ਹੈ ਅਤੇ ਰਾਤ ਨੂੰ ਸਵਾਮੀ ਦੇ ਸਥਾਨ 'ਤੇ ਜਿਹੜੀ ਹੈ ਬਾਥੂ ਦੇ ਚੌਲ ਦੀ ਖੀਰ ਬਣਦੀ ਹੈ ਅਤੇ ਆਲੂ ਦੀ ਸਬਜ਼ੀ ਹੁੰਦੀ ਹੈ। ਲੋਕ ਆਪਣਾ ਵਰਤ ਜਿਹੜਾ ਖੋਲ੍ਹਦੇ ਨੇ ਅਤੇ ਰਾਤ ਨੂੰ ਜਿਹੜੇ ਚਾਰ ਭੋਜਨ ਹੁੰਦੇ ਹਨ, ਸੰਗਤ ਜਿਹੜੀ ਹੈਗੀ ਆ, ਇਹ ਭ੍ਰਿਗੂ ਜੀ ਨੇ ਕਿਹਾ ਸੀ ਵੀ ਕਿਸੇ ਟਾਈਮ 'ਚ ਇੱਥੇ ਬਹੁਤ ਬੜਾ ਨਗਰ ਵਸ ਜਾਏਗਾ ਤੇ ਬਹੁਤ ਬੜੇ ਉਤਸਵ ਮਨਾਇਆ ਜਾ ਕਰਨਗੇ ਇੱਥੇ। ਤੋ ਮੈਨੂੰ ਤਾਂ 50 ਸਾਲ ਹੋ ਗਏ ਤਕਰੀਬਨ ਦੇਖਦੇ ਹੋਏ, ਦਿਨੋਂ ਦਿਨ ਜਿਹੜੀ ਹੈ ਇਹ ਤਰੱਕੀ ਹੀ ਹੋ ਰਹੀ ਹੈ ਤੇ ਜਿਹੜਾ ਇੱਥੇ ਦਾ ਜਿਹੜਾ ਅੱਜ ਦਾ ਜਿਹੜਾ ਮਾਹੌਲ ਦੇਖ ਕੇ ਤਾਂ ਇਹ ਲੱਗਦਾ ਹੈ ਕਿ ਇੱਥੇ ਬਹੁਤ ਬੜਾ ਜਿਹੜਾ ਹੈਗਾ ਉਹ ਇਕੱਠ ਹੈ ਜਿਹੜਾ ਹੈਗਾ, ਉਹ ਬੜਾ ਤਕੜਾ ਉਤਸਵ ਮਨਾਇਆ ਜਾ ਰਿਹਾ। ਬੋਲ ਸਵਾਮੀ ਜੀ ਮਹਾਰਾਜ ਕੀ ਜੈ।
ਮਹਾਸ਼ਿਵਰਾਤਰੀ ਦੇ ਤਿਉਹਾਰ ਤੇ ਮੈਂ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ, ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ। ਤੇ ਤੁਸੀਂ ਦੇਖ ਰਹੇ ਹੋ ਸਵਾਮੀ ਜੀ ਮਹਾਰਾਜ ਦੇ ਦਿਨ ਪਰ ਦਿਨ ਪਤਾ ਨਹੀਂ ਕਿੱਥੋਂ ਦੁਨੀਆ ਜੁੜ ਰਹੀ ਹੈ। ਸਾਨੂੰ ਸਵੇਰ ਤੁਸੀਂ ਦੇਖ ਲਓ 4 ਵਜੇ ਲਾਈਨਾਂ ਲੱਗੀਆਂ ਹੋਈਆਂ ਤੇ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੈ। ਤੇ ਤੁਹਾਨੂੰ ਪਤਾ ਵੀ ਇਹ ਸ਼ਿਵਰਾਤਰੀ ਦਾ ਵੈਸੇ ਵੀ ਬਹੁਤ ਜ਼ਿਆਦਾ ਮਹੱਤਵ ਹੈ, ਕਿਉਂਕਿ ਪ੍ਰਯਾਗਰਾਜ 'ਚ 144 ਸਾਲ ਬਾਅਦ ਇਹ ਕੁੰਭ ਆਇਆ, ਉਹਦੀ ਸਮਾਪਤੀ ਅੱਜ ਹੋਣੀ ਹੈ। ਤੇ ਉਸ ਕਾਰਨ ਤੁਸੀਂ ਇਹਦਾ ਮਹੱਤਵ ਵੈਸੇ ਹੀ ਹੈ। ਸਾਡਾ ਜਿਹੜਾ ਕੁਰਾਲੀ ਦਾ ਇਹ ਧਾਮ ਹੈ, ਇਹਦਾ ਨਾਮ ਵੀ ਕੈਲਾਸ਼ ਧਾਮ ਹੈ ਤੇ ਇਹ ਸ਼ਿਵ ਭਗਵਾਨ ਦਾ ਪ੍ਰਿਆ ਸਥਾਨ ਹੈ ਤੇ ਗੁਰੂ ਮਹਾਰਾਜ ਵੀ ਸ਼ਿਵ ਰੂਪ ਹੈ, ਤੁਹਾਨੂੰ ਪਤਾ ਹੀ ਹੈ। ਤੇ ਸਭ ਸਵਾਮੀ ਜੀ ਮਹਾਰਾਜ ਕਿਰਪਾ ਬਣਾਏ ਰੱਖਣ। ਤੇ ਤੁਸੀਂ ਇਮੇਜਿਨ ਕਰੋ ਵੀ ਸਾਨੂੰ ਹੁਣ ਐਂ ਲੱਗਦਾ ਵੀ ਬਹੁਤ ਇੰਤਜ਼ਾਮ ਅੱਗੇ ਨੂੰ ਕਰਨੇ ਪੈਣਗੇ, ਕਿਉਂਕਿ ਜਿੰਨਾ ਰਸ਼ ਵੱਧ ਰਿਹਾ ਇਸ ਸਥਾਨ ਤੇ, ਇਸ ਸਥਾਨ ਦਾ ਮਹੱਤਵ ਬਹੁਤ ਵੱਡਾ ਹੋ ਗਿਆ। ਤੇ ਸ਼ਹਿਰ ਤੇ ਕਿੰਨੀ ਬੜੀ ਬਲੈਸਿੰਗ ਹੈ, ਕਿੰਨੀ ਤਰੱਕੀ ਕਰ ਰਿਹਾ ਸਾਡਾ ਸ਼ਹਿਰ, ਤਕਰੀਬਨ ਟਰਾਈ ਸਿਟੀ ਦਾ ਇੱਕ ਬਹੁਤ ਮੇਜਰ ਪਾਰਟ ਬਣ ਜਾ ਰਿਹਾ ਇਹ ਆਉਣ ਵਾਲੇ ਟਾਈਮ 'ਚ। ਤੇ ਮੈਂ ਇਸ ਪਾਵਨ ਅਵਸਰ ਤੇ ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਮਨੋਕਾਮਨਾ ਕਰਦਾ ਵੀ ਸ਼ਿਵ ਸ਼ੰਕਰ ਭੋਲੇਨਾਥ ਜਿਹੜੇ ਭੋਲੇ ਆ, ਉਹ ਸਭ ਦਾ ਕਲਿਆਣ ਕਰਨਗੇ ਔਰ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨਗੇ। ਧੰਨਵਾਦ। ਮਹਾਰਾਜ ਕੀ ਜੈ।